ਖੰਨਾ ਦੀ ਜੀਟੀਬੀ ਮਾਰਕੀਟ ਦੇ ਪਿੱਛੇ ਸਥਿਤ ਕੁੜੀਆਂ ਦੇ ਸਰਕਾਰੀ ਸਕੂਲ 'ਚ ਨਵਾਂ ਵਿਵਾਦ ਖੜ੍ਹਾ ਹੋ ਗਿਆ। ਇੱਥੇ ਕੰਟੀਨ ਵਾਲੇ ਨੇ ਚਾਹ ਦੇ ਸੋਲਾਂ ਹਜ਼ਾਰ ਰੁਪਏ ਨਾ ਮਿਲਣ ਤੇ ਸਕੂਲ ਦੇ ਬਾਹਰ ਇਕੱਲੇ ਨੇ ਧਰਨਾ ਲਗਾ ਦਿੱਤਾ। ਪ੍ਰਿੰਸੀਪਲ ਸਮੇਤ ਸਟਾਫ ਤੇ ਚਾਹ ਪੀਣ ਦੇ ਪੈਸੇ ਨਾ ਦੇਣ ਅਤੇ ਕੰਟੀਨ ਬੰਦ ਕਰਵਾਉਣ ਦੇ ਇਲਜ਼ਾਮ ਲਗਾਏ। ਧਰਨੇ ਤੇ ਬੈਠੇ ਗੌਰਵ ਕੁਮਾਰ ਦੀ ਫੋਨ ਰਾਹੀਂ ਪ੍ਰਿੰਸੀਪਲ ਦੀ ਗੱਲ ਵੀ ਕਰਵਾਈ ਗਈ। ਕੰਟੀਨ ਵਾਲੇ ਨੇ ਇਨਸਾਫ ਦੀ ਮੰਗ ਕੀਤੀ ਹੈ।
ਸਰ, ਤੁਸੀਂ ਕੱਲ ਉਹਨਾਂ ਨੂੰ ਭੇਜਿਆ ਵੀ ਕੰਟੀਨ ਨਹੀਂ ਖੋਲ੍ਹਣੀ ਜੀ। ਸਰ, ਉਹਨਾਂ ਨੇ ਭੇ- ਤੁਹਾਡੇ ਜਿਹੜੇ ਆ ਕਲਰਕ ਰੂਮ 'ਚ ਬੈਠੇ ਹੁੰਦੇ ਹੋ ਸਰਦਾਰ ਜੀ, ਕੀ ਨਾਮ ਹੈ ਜੀ, ਉਹਨਾਂ ਸਪੈਸ਼ਲ ਕਹਿ ਕੇ ਗਏ ਨੇ ਵੀ ਕੱਲ ਕੰਟੀਨ ਨਹੀਂ ਖੋਲ੍ਹਣੀ ਜੇ ਜਦ ਤੱਕ ਤੁਸੀਂ ਪੇਮੈਂਟ ਨਹੀਂ ਜਮ੍ਹਾਂ ਕਰਾਉਂਦੇ।
ਨਹੀਂ, ਕੱਲ ਨਹੀਂ ਕਿਹਾ, ਤੀਹ ਅਪ੍ਰੈਲ ਤੱਕ ਤੁਹਾਡਾ ਠੇਕਾ ਹੈ, ਤੀਹ ਅਪ੍ਰੈਲ ਤੱਕ ਤੁਸੀਂ ਖੋਲ੍ਹਣੀ।
ਤੀਹ ਅਪ੍ਰੈਲ ਤੱਕ ਨਹੀਂ ਸਰ, ਪੰਦਰਾਂ ਮਈ ਤੱਕ ਠੇਕਾ ਹੈ ਮੇਰਾ, ਪੰਦਰਾਂ ਮਈ ਤੱਕ ਹੈ ਸਰ।
ਉਹ ਤਾਂ ਰਜੇ ਤਾਂ
ਮੇਰੇ ਕੋਲ ਰਿਟਰਨ 'ਚ ਹੈਗਾ ਜੀ, ਮੇਰੇ ਕੋਲ ਰਿਟਰਨ 'ਚ ਹੈਗਾ ਸਰ।
ਬਸ ਉਹੀ ਕਹਿ ਰਿਹਾ ਤੇ ਰਿਟਰਨ ਤੁਸੀਂ ਵੀ ਲਿਆਇਓ, ਸਾਡੇ ਕੋਲ ਵੀ ਕਿਹੜਾ ਫਾਈਲ 'ਚ ਪਿਆ।
ਫਿਰ ਸਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਵੀ ਤੀਹ ਤਰੀਕ ਨੂੰ ਕੰਟੀਨ ਖਾਲੀ ਕਰ ਦਿਓ ਸਾਨੂੰ? ਉਹ ਰੋਜ਼ ਕਹਿ ਕੇ ਜਾਂਦੇ ਵੀ ਤੀਹ ਨੂੰ ਖਾਲੀ ਕਰ ਦਿਓ।
ਸਾਡੇ ਸਾਡੇ ਕੋਲ ਤੀਹ ਅਪ੍ਰੈਲ ਲਿਖਿਆ ਹੋਇਆ, ਅਸੀਂ ਦੇ ਦਿੱਤਾ ਫਾਈਲ।
ਸਰ, ਮੇਰੇ ਕੋਲ ਰਿਟਰਨ 'ਚ ਹੈਗਾ, ਤੁਹਾਡੀ ਗੌਰਮੈਂਟ ਦੀ ਸਲਿੱਪ ਹੈਗੀ ਮੇਰੇ ਕੋਲ।
ਉਹ ਕੋਈ ਨੀ, ਤੂੰ ਆਪਣੀ ਦਿਖਾ ਦੇ, ਜੇ ਤੁਹਾਡੀ ਠੀਕ ਹੋਈ ਆਪਾਂ ਤੁਹਾਡੀ ਚਲਾ ਦਾਂਗੇ, ਸਾਨੂੰ ਕੋਈ ਚੱਕਰ ਨਹੀਂ। ਸਾਡੇ ਕੋਲ ਤੀਹ ਅਪ੍ਰੈਲ ਲਿਖਿਆ ਹੋਇਆ ਰਾਜੇ, ਜੋ ਦਿੱਕਤ ਸਰ
ਬਕਾਇਆ ਪੈਸੇ
ਨਹੀਂ, ਸਾਨੂੰ ਦੇਖੋ ਸਰ, ਇਹ ਐਂ ਵੀ ਤੁਸੀਂ ਪਹਿਲਾਂ ਪੂਰੇ ਡਾਕੂਮੈਂਟ ਦੇਖੋ ਨਾ, ਫਿਰ ਤੁਹਾਨੂੰ ਕਹੋ ਵੀ ਖਾਲੀ ਕਰਨੀ ਨਹੀਂ ਕਰਨੀ।
ਮੇਰੇ ਕੋਲ ਬੰਦਾ ਕਰ ਲੈ ਕਰ ਲੈ ਕਰ ਲੈ ਚੈੱਕ, ਤੀਹ ਅਪ੍ਰੈਲ ਲਿਖਿਆ ਹੋਇਆ ਰਾਜੇ, ਤੀਹ
ਬਕਾਇਆ ਪੈਸੇ ਪੁੱਛੀ, ਬਕਾਇਆ
ਇੱਕ ਸਰ ਮੇਰਾ ਬਕਾਇਆ ਬੈਲੈਂਸ ਹੈ, ਤੁਸੀਂ ਆਪਣਾ ਤਿੰਨ ਹਜ਼ਾਰ ਕਹੀ ਜਾਂਦੇ ਹੋ ਵੀ ਤਿੰਨ ਹਜ਼ਾਰ ਜਮ੍ਹਾਂ ਕਰਾਓ।
ਅਪ੍ਰੈਲ।
ਰੋਜ਼ ਮੈਨੂੰ ਪ- ਇਸ ਗੱਲ ਪਿੱਛੇ ਟੌਰਚਰ ਹੋ ਰਿਹਾ ਜੀ। ਮੈਂ ਕਈ ਵਾਰ ਪੈਸੇ ਹੁੰਦੇ, ਜਦ ਮੈਂ ਗਿਆਰਾਂ ਹਜ਼ਾਰ ਜਮ੍ਹਾਂ ਕਰਵਾਤਾ ਤਾਂ ਬਾਕੀ ਮੈਂ ਤਿੰਨ ਹਜ਼ਾਰ ਕਿਉਂ ਨਹੀਂ ਜਮ੍ਹਾਂ ਕਰਵਾਊਂ? ਉਹ ਸਰ ਕੱਲ੍ਹ ਇੰਨੇ ਬਦਤਮੀਜ਼ੀ ਨਾਲ ਤੁਹਾਡਾ ਬੰਦਾ ਬੋਲ ਕੇ ਗਿਆ ਵੀ ਕੱਲ੍ਹ ਕੰਟੀਨ ਨਹੀਂ ਖੋਲ੍ਹਣੀ ਤੁਸੀਂ, ਵੀ ਪ੍ਰਿੰਸੀਪਲ ਸਾਹਿਬ ਦਾ ਹੁਕਮ ਹੈ।
ਕੌਣ ਕੌਣ ਬੋਲ ਕੇ ਗਿਆ? ਕੌਣ ਬੰਦਾ ਯਾਰ, ਕੌਣ ਬੰਦਾ ਬੋਲ ਕਲਰਕ ਬੈਠਾ?
ਉਹ ਜੀਪੀ ਸਰ ਜਿਹੜੇ ਤੁਹਾਡੇ ਜੀ ਉਹ।
ਪੀਟੀ ਪੀਟੀ
ਹਾਂਜੀ ਹਾਂਜੀ।
ਉਹ ਯਾਰ ਪੀਟੀ ਦਾ ਤੈਨੂੰ ਪਤਾ ਖੜਾ ਹੋਣਾ ਬਾਹਰ।
ਕੌਣ ਕੌਣ ਜੀ? ਪੀਡੀ ਨਹੀਂ ਸਰ, ਪੀਡੀ ਨਹੀਂ, ਉਹ ਜਿਹੜੇ ਮੇਰੇ ਤੋਂ ਪੇਮੈਂਟ ਲੈਂਦੇ ਆ, ਜਮ੍ਹਾਂ ਕਰਵਾਉਂਦੇ ਆ ਜੀ।
ਆ ਬੰਦਾ ਬਹੁਤ ਹੈਲਪ ਕਰਦਾ ਜੀ ਇਹਦੀ। ਹਾਂਜੀ, ਇਹ ਭਾਈ ਸਾਹਿਬ ਬਹੁਤ ਹੈਲਪ ਕਰਦੇ ਨੇ। ਨਹੀਂ ਆ
ਬੜਾ ਕੋਨੇ ਫੋਨ ਤੇ। ਕੀ ਨਾਮ ਤੁਹਾਡਾ?
ਵਰੁਣ ਕੁਮਾਰ ਜੀ।
ਕੀ ਗੱਲ ਹੋਈ ਜਿਹੜੀ ਅੱਜ ਸਕੂਲ ਦੇ, ਸਰਕਾਰੀ ਸਕੂਲ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ?
ਸਰ, ਇਹ ਮੇਰਾ ਨਾ ਜੀ ਤੀਹ ਇਹਨਾਂ ਤੋਂ ਕਿਸੇ ਦਾ ਟੈਂਡਰ ਲਿਆ ਸੀਗਾ, ਠੇਕਾ ਭਰਿਆ ਸੀਗਾ ਪਚਵੰਜਾ ਹਜ਼ਾਰ ਰੁਪਏ ਦਾ ਜੀ, ਤੇ ਮੇਰਾ ਸੋਲਾਂ ਸਤਾਰਾਂ ਹਜ਼ਾਰ ਰੁਪਏ ਇਹਨਾਂ ਕੰਨੀ ਖੜਾ ਜੀ, ਉਹ ਨਹੀਂ ਪੇ ਕਰਦੇ ਵੇ। ਮੈਨੂੰ ਤਿੰਨ ਹਜ਼ਾਰ ਰੁਪਏ ਪਿੱਛੇ ਮੇਰੀ ਕੰਟੀਨ ਬੰਦ ਕਰਤੀ ਇਹਨਾਂ ਨੇ ਜੀ।
ਸੋਲਾਂ ਸਤਾਰਾਂ ਹਜ਼ਾਰ ਕਾਹਦਾ ਜੀ?
ਮੈਂ ਨਾ ਚਾਹ ਚੂਹ ਦਾ ਬਿੱਲ ਪ੍ਰਿੰਸੀਪਲ ਦਾ, ਹੋਰ ਸੈਮੀਨਾਰ ਵਗੈਰਾ ਲੱਗੇ ਆ ਜੀ, ਹੋਰ ਬਹੁਤ ਕੁਝ ਹੋਇਆ ਜੀ, ਲੇਬਰ ਦੇ ਪੈਸੇ ਨੇ ਜੀ।
ਨਹੀਂ, ਕਿਉਂ ਨਹੀਂ ਦੇ ਰਹੇ ਪੈਸੇ?
ਸਰ, ਇਹ ਕਹਿ ਰਹੇ ਉੱਪਰੋਂ ਪਾਸ ਨਹੀਂ ਹੋਏ ਜੀ।
ਕਿੰਨੇ ਚਿਰ ਦੇ ਪੈਸੇ ਨੇ?
ਸਰ, ਇੱਕ ਤਾਂ ਹੈਗੇ ਡੇਢ ਮਹੀਨੇ ਦੇ ਪੈਸੇ, ਇੱਕ ਹੈਗੇ ਨੌ ਮਹੀਨੇ ਦੇ ਪੈਸੇ।
ਕਿਹਨੇ ਕਿਹਨੇ ਚਾਹ ਪੀਤੀ ਐ ਇੰਨੇ ਪੈਸਿਆਂ ਦੀ?
ਪ੍ਰਿੰਸੀਪਲ ਦੇ ਦਫ਼ਤਰ ਗਈ ਹੈ, ਕਲਰਕ ਰੂਮ ਦੇ ਰੋਜ਼ ਪੰਜ ਕੱਪ ਫ੍ਰੀ ਜਾਂਦੇ ਆ, ਉਹਨਾਂ ਦਾ ਕੋਈ ਪੈਸਾ ਨਹੀਂ ਮਿਲਦਾ ਜੀ।
ਉਹ ਕਿਉਂ ਫ੍ਰੀ ਜਾਂਦੇ ਨੇ?
ਇਹ ਮੰਗਦੇ ਆ ਜੀ ਵੀ ਸਾਨੂੰ ਪੰਜ ਕੱਪ ਰੋਜ਼ ਦੇ ਫ੍ਰੀ ਚਾਹੀਦੇ ਆ।
ਜੇ ਫ੍ਰੀ ਨਹੀਂ ਦਿੰਦੇ ਫਿਰ?
ਫਿਰ ਕੰਟੀਨ ਛੱਡਣੀ ਪੈਂਦੀ। ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਨੂੰ ਫ੍ਰੀ, ਮੈਂ ਕਿਹਾ ਚਲੋ ਕੋਈ ਨਹੀਂ ਦੇ ਦਿਆ ਕਰਾਂਗੇ ਜੀ, ਪਰ ਹੁਣ ਮੇਰੇ ਮੈਂ ਆਪਣਾ ਆਪ ਜ਼ਿਆਦਾ ਇੰਨਾ ਔਖਾ ਹੋਇਆ ਪਿਆ, ਪਰ ਮੇਰੇ ਕੋਲ ਪੈਸੇ ਨਹੀਂ ਸੀਗੇ ਭਰਾਉਣ ਨੂੰ। ਇਹਨਾਂ ਨੇ ਕੰਟੀਨ ਬੰਦ ਕਰਵਾਤੀ ਜੀ, ਕਹਿੰਦੇ ਕੰਟੀਨ ਨਹੀਂ ਖੋਲ੍ਹਣੀ ਤੁਸੀਂ।
ਕਿਹਨਾਂ ਨੇ ਕਿਹਾ ਜੀ ਇਹ?
ਇਹ ਪ੍ਰਿੰਸੀਪਲ ਸਰ ਨੇ ਜੀ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਹੈ?
ਸਾਜ਼ਿਸ਼ ਸਰ, ਇਹ ਮੈਨੂੰ ਭਜਾਉਣਾ ਚਾਹੁੰਦੇ ਨੇ ਜੀ, ਬਸ ਹੋਰ ਕੀ ਹੈ ਜੀ।
ਫਿਰ ਤੁਹਾਡਾ ਹੋਰ ਕੋਈ ਕਾਰ
ਤੀਹ ਅਪ੍ਰੈਲ ਤੀਹ ਅਪ੍ਰੈਲ ਨੂੰ ਕਹਿੰਦੇ ਖਾਲੀ ਕਰ ਦਿਓ ਇਹ।
ਕੋਈ ਹੋਰ ਕਾਰੋਬਾਰ ਹੈ ਤੁਹਾਡਾ ਜਿਹੜਾ ਘਰ ਦਾ ਗੁਜ਼ਾਰਾ ਚੱਲੇ?
ਹੋਰ ਮੇਰਾ ਕੋਈ ਕਾਰੋਬਾਰ ਨਹੀਂ ਸਰ।
ਹੁਣ ਕੀ ਮੰਗ ਕਰਦੇ ਹੋ?
ਸਰ, ਮੈਂ ਇਹੀ ਮੰਗ ਕਰਦਾ ਵੀ ਮੈਨੂੰ ਮੇਰੇ ਪੈਸੇ ਦਵਾਏ ਜਾਣ ਤੇ ਮੇਰੀ ਕੰਟੀਨ ਖੁਲਾਈ ਜਾਵੇ ਜੀ।
ਜੇ ਨਹੀਂ ਇਨਸਾਫ ਮਿਲਦਾ ਫਿਰ ਕੀ ਕਰੋਗੇ?
ਫਿਰ ਮੈਂ ਸਰ ਧਰਨੇ ਤੇ ਬੈਠੂੰਗਾ ਜੀ।